ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹਾਂ ਬਾਈ ਜੀ ਅੱਜ ਮੰਡੀ ਮੌੜ, 20 ਫਰਵਰੀ 2026। ਦਿਖਾਉਣਾ ਤਿਲਾਂ ਵਾਲੀ ਬੂਰੀ ਤੁਹਾਨੂੰ, ਬਹੁਤ ਵਧੀਆ। ਹਰੀ ਮੌੜ ਮੰਡੀ ਦਾ ਸ਼ਿੰਗਾਰ ਲੈ ਕੇ ਆਇਆ ਬਾਈ। ਮੋੜ ਲਿਆ ਬਾਈ ਜੀ। ਬਹੁਤ ਸੋਹਣੀ ਮੂਰਤ ਵਰਗੀ ਝੋਟੀ ਇੱਕ, ਕੁੰਡੀ ਆ ਸਿੰਗਾਂ ਦੀ ਬਾਈ ਜੀ। ਬਹੁਤ ਹੀ ਵਧੀਆ ਚੰਗੀ ਆਰਡਰ ਕੁਆਲਿਟੀ ਆ। ਕੱਲਾ ਕੱਲਾ ਥਣ ਪਿਆ। ਚੈੱਕ ਕਰ ਲਓ ਤਸੱਲੀ ਨਾਲ। ਬਹੁਤ ਵਧੀਆ, ਸਾਰੀ ਮੰਡੀ ਦਾ ਸ਼ਿੰਗਾਰ ਕਹਿ ਸਕਦੇ ਆ ਬਾਈ ਜੀ। ਇੱਕ ਆ ਬੱਚਾ ਮੂਰੇ ਦਾ?
ਹਾਂਜੀ ਹਾਂਜੀ।
ਕੱਟੀ ਆ?
ਕੱਟਾ ਕੱਟਾ।
ਕੱਟਾ ਮੂਰੇ ਆ। ਬਹੁਤ ਸੋਹਣੀ ਕੁੰਡੀ ਝੋਟੀ ਆ ਬਾਈ। ਆਈ ਮਾੜਾ।
ਦੰਦ ਵੀਰੇ ਭਲੂਣੇ, ਚਾਰ ਦੰਦ।
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਠਾਕ ਜੀ, ਵਧੀਆ।
ਕਿੱਥੋਂ ਪਹੁੰਚੇ ਆ?
ਆਪਾਂ ਮੌੜ ਜੀ।
ਇੱਥੇ ਲੋਕਲ ਹੀ?
ਹਾਂਜੀ ਹਾਂਜੀ।
ਤੇ ਪਹਿਲੇ ਸੂਏ ਸੂਈ ਆਪਣੀ ਹੈ?
ਹਾਂਜੀ, ਚਾਰ ਦੰਦ।
ਚਾਰ ਦੰਦ। ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ 22 23 ਦਿਨ।
ਕਿੰਨਾ ਬੋਲਾ ਜੀ ਹੁਣ?
ਬੋੜਾ ਦੁੱਧ ਬਣ ਗਿਆ ਜੀ, 16 17 ਲੀਟਰ ਤਿਆਰ ਹੈ।
ਅੱਛਾ, ਤਿਆਰ ਹੈ ਇੰਨਾ?
ਹਾਂਜੀ ਹਾਂਜੀ।
ਕੀ ਰੇਟ ਕਰਤਾ?
ਇਹਦਾ ਢਾਈ ਮੰਗੀ ਦਾ।
ਸਹੀ ਸਹੀ ਲੈਣ ਦੇਣ ਵਾਲੀ ਗੱਲ।
ਕੋਈ ਮੌਕੇ ਤੇ ਕਰ ਲਾਂਗੇ ਇਸ ਤਰ੍ਹਾਂ।
ਮਾਨਦਾਨ ਕਰ ਦਿਆਂਗੇ।
ਕਰ ਦਾਂਗੇ।
ਨੰਬਰ ਬੋਲ ਦਿਆ ਉਹਦਾ।
9815 68114।
ਹੋਰ ਵੀ ਆਪਣੀ ਕੋਈ ਕੀ?
ਹਾਂਜੀ, ਇਹ।
ਇਹਨੂੰ ਵੀ ਤੋਰ ਦੇ ਬਾਈ ਮਾੜਾ ਜਿਹਾ ਦੁਬਾਰੇ ਕਿਹੜਾ। ਬਹੁਤ ਚੰਗੀਆਂ, ਇੱਥੋਂ ਲੋਕਲ ਹੀ ਆ ਬਾਈ, ਮੌੜ ਜ਼ਿਲ੍ਹਾ ਬਠਿੰਡਾ ਤੋਂ। ਬਹੁਤ ਵਧੀਆ ਚੰਗੀਆਂ ਝੋਟੀਆਂ ਲੈ ਕੇ ਆਇਆ ਭਰਾ। ਇੱਕ ਹੋਰ ਦਿਖਾ ਦਿੰਦੇ ਆ ਤੁਹਾਨੂੰ, ਕੱਦ ਦਾ ਤਕਰੀਬਨ ਨਹੀਂ ਆ। ਮੋੜ ਲਿਆ ਬਾਈ ਬਸ। ਮੰਡੀ ਮੌੜ, ਆਰਡਰ ਕੁਆਲਿਟੀ ਇਹਦੀ ਬਹੁਤ ਵਧੀਆ। ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਇਹ ਕਿਹੜੇ ਸੂਏ ਸੂਈ ਆ ਬਾਈ?
ਇਹ ਦੂਜੇ ਸੂਣੀ ਹੈ।
ਦੂਜੇ ਸੂਣ ਵਾਲੀ ਆ।
ਸੂਣੀ ਹੈ। ਹਾਂਜੀ ਹਾਂਜੀ।
ਪਹਿਲੇ ਸੂਏ ਕਿੰਨਾ ਦੁੱਧ ਦਿੱਤਾ?
14 ਕਿਲੋ।
14। ਇਹਦਾ ਕੀ ਰੇਟ ਕਰਤਾ ਜੀ?
ਇਹ ਤਾਂ 220 ਵੀਰੇ।
220।
ਹਾਂਜੀ।
ਨੰਬਰ ਬੋਲਤਾ ਸੀ?
ਹਾਂਜੀ ਹਾਂਜੀ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਬਹੁਤ ਵਧੀਆ ਚੰਗੀਆਂ ਮੱਝਾਂ ਬਾਈ ਲੈ ਕੇ ਪਹੁੰਚਿਆ ਹੋਇਆ ਆ। ਪੂਰੀ ਫੇਰ ਦਿਖਾ ਦਿੰਦੇ ਆ ਤੁਹਾਨੂੰ ਟੋਪ ਦਾ ਨਗੀਨਾ। ਮੰਡੀ ਫੁੱਲ ਭਰੀ ਹੋਈ ਆ, 20 ਤਰੀਕ ਦੀ ਲੱਗੀ ਆ 2026 ਦੀ। ਆਹ ਡਬਲ ਮੱਝ ਕਿਹਦੀ ਆ? ਆਪਣੀ ਆ। ਬਹੁਤ ਵਧੀਆ ਚੰਗੀਆਂ ਮੱਝਾਂ। ਆਪਣੀ ਝੋਟੀ ਬਾਈ ਆ, ਤੋਰਨਾ ਬੜਾ ਦੋਹੀਂ ਕਿਹੜਾ।
ਦੁੱਧ ਨੂੰ ਬਹੁਤ ਖਰੀ ਹੈ ਕੱਟੀ, ਪਿਛਲੇ ਸਾਲ ਮੇਲੇ ਤੇ ਨਾਮ ਜਿੱਤੀ ਹੋਈ ਹੈ।
ਉਹ ਚੰਗੀ ਆਰਡਰ ਕੁਆਲਿਟੀ ਦੀ ਮੱਝ ਤੁਹਾਨੂੰ ਇੱਕ ਹੋਰ ਦਿਖਾ ਦਿੰਨੇ ਆ।
23 ਕਿਲੋ 700 ਗ੍ਰਾਮ ਦੁੱਧ ਦਾ।
ਤੋਰ ਮਹਾ ਸਾਰਾ ਕੁਝ ਦੱਸਾਂਗੇ। ਬਹੁਤ ਵਧੀਆ ਪਿੱਠ ਪੁੜੇ ਦੀ ਇਹ ਵੀ ਚੰਗੀ ਆ ਝੋਟੀ। ਮੰਡੀ ਮੌੜ ਤੇ ਰੌਣਕਾਂ ਲੱਗੀਆਂ ਹੋਈਆਂ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲੈਨੇ ਆ। ਬੰਨ ਲਾ, ਕੋਈ ਨਹੀਂ ਬੰਨਣੀ।
ਚੰਗੀਆਂ ਝੋਟੀਆਂ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ ਇੱਥੇ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਕਿਹੜੇ ਪਿੰਡੋਂ ਪਹੁੰਚੇ ਆ?
ਬਹਿਮਨ ਜੱਸਾ ਸਿੰਘ ਜੀ।
ਇਹ ਕਿਹੜਾ ਜ਼ਿਲ੍ਹਾ ਪੈ ਜਾਂਦਾ?
ਬਠਿੰਡਾ ਜੀ।
ਬਠਿੰਡਾ। ਸੂਈ ਪਈ ਆ ਮੱਝ ਆਪਣੀ ਇਹ? ਕਿਹੜੇ ਸੂਏ?
ਤੀਜਾ ਸੂਆ ਜੀ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਦੂਜੇ ਸੂਏ ਮੇਲੇ ਜਿੱਤੀ ਹੈ ਜੀ 23 ਕਿਲੋ 700 ਗ੍ਰਾਮ ਚੋਂ।
ਕਿੱਥੇ?
ਰਾਮਪੁਰੇ ਤੇ ਜੀ।
ਅੱਛਾ, ਰਾਮਪੁਰੇ ਤੇ। ਤੇ ਕੀ ਰੇਟ ਕਰਤਾ ਬਾਈ ਸਹੀ ਸੀ ਫਿਰ ਇਹਦਾ?
3 ਲੱਖ ਜੀ।
ਮਾਨਤਾਨ ਕਰ ਦਿਆਂਗੇ ਵਿੱਚੋਂ ਹੈ?
ਹਾਂਜੀ।
ਤੇ ਨੰਬਰ ਬੋਲ ਦਿਓ ਆਪਣਾ।
9434 2520।
ਹੋਰ ਤਾਂ ਨਹੀਂ ਕੋਈ ਆਪਣੀ?
ਹਾਂਜੀ।
ਆਹ ਬੱਚਾ ਬਾਈ ਜੀ ਇਹਦੇ ਨਾਲ, ਬਹੁਤ ਵਧੀਆ ਝੋਟੀ ਹੈ ਬਾਈ ਦੀ। ਨੰਬਰ ਦੇਤਾ ਬਾਈ ਨੇ, ਗੱਲਬਾਤ ਤੁਸੀਂ ਕਰ ਸਕਦੇ ਹੋ। ਕਿਹੜੇ ਟੀਕੇ ਦੀ ਇਹ?
ਰਾਜੇ 70 177 ਦੀ।
70 70 177 ਦੀ ਕੱਟੀ ਆ ਬਾਈ ਕਹਿੰਦਾ।
177 ਦੀ। M29 ਦੇ ਆਪ ਹੈ।
ਤੇ M29 ਦੀ ਝੋਟੀ ਆਪ ਆ। ਬਹੁਤ ਵਧੀਆ ਚੰਗੀ ਕੁਆਲਿਟੀ ਦੀਆਂ ਮੱਝਾਂ ਮੰਡੀ ਮੌੜ ਤੇ ਰੌਣਕਾਂ ਲੱਗੀਆਂ ਹੋਈਆਂ। ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਇੱਥੇ। ਤੇ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਮੇਰੇ ਭਰਾ, ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਬਾਹਰਲਿਆਂ ਦਾ, ਅੰਦਰਲਿਆਂ ਦਾ, ਬਾਹਰਲੇ ਮੁਲਕਾਂ ਵਾਲੇ ਭਰਾਵਾਂ ਦਾ।
ਮੈਂ ਥੱਲੋਂ ਖਾਦੀ ਬਣੀ। ਹੈਲੋ, ਉਹ ਲੈ ਗਏ ਲੱਕੜ। ਹਾਂ।
ਹਰ ਮਹੀਨੇ 20 ਤਰੀਕ ਦੀ ਮੰਡੀ ਲੱਗਦੀ ਹੈ ਬਾਈ ਜੀ। ਚੰਗੀਆਂ ਝੋਟੀਆਂ ਆਪਣੀ ਹੈ ਬਾਪੂ ਇਹ? ਕਿਹੜੇ ਸੂਏ ਸੂਈ ਆ?
ਹਾਂ, ਚੌਥਾ ਸੂਆ ਸੂਆ ਬਾਈ ਜੀ।
ਸੂਈ ਪਈ ਆ?
ਹਾਂ ਜੀ।
ਸੂਈ ਪਈ ਆ?
ਹਾਂ, ਸੂਈ ਆ।
ਕਿੰਨਾ ਕੁ ਦੁੱਧ ਪਾਊ ਇਹਦੀ?
ਦੁੱਧ ਇਹ 15 ਲੀਟਰ ਹੁਣ ਦੇ ਦੂੰ ਜਮਾ ਪੰਜ, ਹੁਣ ਚੋ ਲਿਓ।
ਤਸੱਲੀ ਨਾਲ?
ਜਮਾ ਤਸੱਲੀ ਨਾਲ।
ਕੀ ਰੇਟ ਕਰਤਾ ਜੀ?
ਇਹਦਾ 65 ਮੰਗਦਾ, 1 ਲੱਖ।
1.65 ਆ।
ਹਾਂ।
ਮਾਨਤਾਨ ਕਰ ਦਿਆਂਗੇ ਵਿੱਚੋਂ।
ਹਾਂ, ਕਰਾਂਗੇ ਮਾਨਤਾਨ, ਇਹ ਗੱਲ ਕੋਈ ਨਹੀਂ।
ਅੱਛਾ, ਝੋਟੀ ਚੰਗੀ ਆ ਬਾਪੂ ਦੀ, ਬਹੁਤ ਵਧੀਆ।
ਤੂੰ ਐ ਆਈਆਂ ਆਈਆਂ ਤਾਰਾਂ ਪਈਆਂ, ਲੈ ਲਓ, ਨਹੀਂ ਲੈ ਲਓ, ਠੀਕ ਹੈ ਨਾ? ਹਾਂ।
ਤਸੱਲੀ ਦਿੰਦਾ ਬਾਪੂ ਪੂਰੀ। ਘਰ ਦੀ ਆਪਣੀ?
ਘਰ ਦੀ, ਜਮਾ ਘਰ ਦੀ।
ਘਰ ਦੀ ਮੱਝ ਆ।
ਘਰੋਂ ਹੁਣ ਕੱਢੀ ਅੱਜ, ਘੜੀਸੀ ਫਿਰਦੀ ਰਹੀ ਆ, ਉਹ ਤੋਂ ਲਾ ਕੇ ਦਬੱਲੀ ਤੇ ਫਿਰਦੀ।
ਅੱਛਾ, ਤਸੱਲੀ ਦਿੰਦਾ ਬਾਪੂ। ਨੰਬਰ ਜ਼ਿਆਦਾ ਤਾਂ ਬੋਲ ਦੇ।
ਨੰਬਰ
90413 ਜੀ।
90400
13 ਜੀ, 01339।
01339 ਨੰਬਰ ਆ ਭਰਾ ਦਾ ਬੋਲਤਾ, ਤੇ ਗੱਲਬਾਤ ਤੁਸੀਂ ਕਰ ਸਕਦੇ ਹੋ।
ਲੈ ਤੋਰ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ।
ਆਈ ਤੈਨੂੰ ਉਹ ਹਿਲਾ ਕੁੰਡੇ ਜੇ ਵੀ ਉਹਨੀ ਕੀ ਨਹੀਂ ਦੋਨੇ ਘਰ ਇਹ ਵੀ ਕੁੰਡਾ ਤਾਂ ਵੀ ਕੁੰਡਾ ਇੱਥੇ।
ਠੀਕ ਆ, ਠੀਕ
ਹਾਂ, ਮੈਂ ਆਪਾਂ ਕਿਹੜਾ ਜਿਹੜਾ ਉਹ
ਆ। ਮੱਝਾਂ ਜਾਣਕਾਰੀ ਲੈ ਲਈ ਆਪਾਂ।
ਦੋਨਾਂ ਪਾਸੇ ਕੁੰਡੇ ਨੂੰ ਮੂਰੀ ਦੇ ਵੀ ਪਿੰਦਾ ਮੈਂ ਹੋਈ ਜਾਂਦੀ ਆ ਦੇਖ।
ਆਰਡਰ ਕੁਆਲਿਟੀ ਬਹੁਤ ਵਧੀਆ, ਪਿੱਠ ਪੁੱਠ ਦੀ ਵੀ ਚੰਗੀ ਆ,
ਜੈਸਾ ਥਾਣ ਲੱਗਾ ਹੈ ਮੋਟੀ ਧਾਰ ਪਈ ਲੈ ਲਓ ਨਹੀਂ ਦੇ, ਠੀਕ ਹੈ ਨਾ?
ਤਸੱਲੀ ਦਿੰਦਾ ਬਾਪੂ।
ਆਹ ਦੇਖੇ ਦੇਖੇ ਧੱਕਾ ਕਰਦੀ ਮੈਂ
ਤੇ ਝੋਟੀ ਹੋਰ ਖੜੀ ਆ, ਦਿਖਾ ਦਿੰਦੇ ਆ ਤੁਹਾਨੂੰ।
ਇੱਕੋ ਜਿਹਾ ਸਾਰਾ ਆ ਜਾ।
ਕੀ ਆ ਆਪਣੀ ਝੋਟੀ ਬਾਈ? ਆ ਤੋਰੇਗਾ ਮਾੜੀ ਜੀ। ਨਗੀਨਾ ਬਾਈ ਜੀ ਮੌੜ ਮੰਡੀ ਤੇ ਪਹੁੰਚੇ ਹੋਏ ਆ। ਆਰਡਰ ਕੁਆਲਿਟੀ ਦੀ ਬਹੁਤ ਵਧੀਆ, ਕੱਦ ਕੁੱਦ ਵੀ ਚੰਗਾ ਮੱਝ ਦਾ, ਸਿੰਗਾਂ ਦੀ ਆ ਕੁੰਡੀ, ਰਿੰਗ ਸਿੰਗਾ ਆ। ਬੱਚਾ ਇਹਦਾ ਹੀ ਆ।
ਹਾਂਜੀ।
ਕਿਹੜੇ ਸੂਏ ਸੂਈ ਆ ਬਾਈ?
ਦੂਜਾ।
ਦੂਜਾ ਸੂਆ। ਕੀ ਰੇਟ ਕਰਤਾ ਜੀ?
280।
280 ਰੇਟ ਆ ਬਾਈ ਕਹਿੰਦਾ। ਨੰਬਰ ਬੋਲ ਦਿਆ ਤਾਂ।
96464 50402।
ਧੰਨਵਾਦ ਬਾਈ, ਮਿਹਰਬਾਨੀ। ਆ ਚੁੰਗੀ ਜਾਂਦਾ ਬੱਚਾ ਤੁਹਾਡਾ।
ਕਿਵੇਂ? ਕੋਈ ਗੱਲ ਨਹੀਂ, ਮੈਂ ਸਵੇਰੇ ਆਉਂ।
ਬਹੁਤ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ।
ਹਾਂ, ਵਪਾਰੀ ਬਣ ਗਿਆ। ਵਧੀਆ ਵਪਾਰੀ ਬਣ ਗਿਆ।
ਮੀਨੀ ਮੱਝ ਇੱਕ ਹੋਰ ਦਿਖਾ ਦਿੰਦੇ ਆ ਤੁਹਾਨੂੰ, ਲੈ ਗਈ ਖਿੱਚ ਕੇ। ਮੀਨੀ ਆਈ ਹੋਈ ਹੈ ਮੰਡੀ ਤੇ। ਲੱਗੀ ਇਹਦਾ ਆਰਡਰ ਕੁਆਲਿਟੀ ਇਹਦੀ ਵੀ ਬਹੁਤ ਵਧੀਆ। ਖਾਲਸਾ, ਕੀ ਰੇਟ ਕਰਿਆ ਆਪਣੀ ਮੱਝ ਦਾ? 2.5 ਰੇਟ ਆ। ਆ ਬੱਚਾ ਇਹਦਾ ਅੱਗੇ ਖੜਾ।
ਉਹ ਸਾਈਡ ਬਦਲ ਲਓ। ਉੱਚੇ ਭਾਅ ਦੀਆਂ ਹੈਗੀਆਂ।
ਦੁੱਧ 12 ਲੀਟਰ ਹੈ।
ਬਾਈ, ਕੀ ਮੁੱਲ ਕਰਿਆ ਆਪਣੀ ਮੱਝ ਦਾ ਇਹਦਾ?
ਮੁੱਲ 1.30 ਹੈ ਜੀ।
1.30 ਹੈ। ਕਿਹੜੇ ਸੂਏ ਸੂਈ ਆ?
ਤੀਜਾ ਜੀ।
ਤੀਜਾ ਸੂਆ ਸੂਈ ਪਈ ਆ। ਕਿੰਨਾ ਕੁ ਦੁੱਧ ਪਾ ਦੂ ਜੀ?
ਦੁੱਧ 12 ਲੀਟਰ ਹੈ ਜੀ।
12 ਪਾ ਦੂ ਬਾਈ ਕਹਿੰਦਾ ਹੈ। ਤੇ ਨੰਬਰ ਬੋਲ ਦੇ ਕਰੀ ਆਪਦਾ।
ਨੰਬਰ 94638।
ਅੱਛਾ।
23947।
ਕਿੱਥੋਂ ਪਹੁੰਚੇ ਆ?
ਮੋਜੋ ਤੋਂ ਜੀ।
ਮੌਜੋ ਤੋਂ। ਇਹੀ ਹੈ ਮੱਝ ਆਪਣੀ ਕੋਲ ਹੋਰ ਵੀ ਹੈ ਕੋਈ?
ਦੋ ਨੇ, ਇੱਕ ਉਧਰ ਹੈ।
ਉਹ ਮੀਨੀ?
ਨਾ, ਉਹ ਖੜੀ ਹੈ ਜੀ ਖੁੱਲੀ।
ਅੱਛਾ, ਚੱਲ ਕੋਈ ਨਾ, ਉਹ ਤਾਂ ਫਿਰ ਚੱਲਾਂ। ਇਹ ਆ ਮੰਡੀ ਮੌੜ ਮਿੱਤਰੋ, ਤੇ ਚਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਭਰਾ ਬਣ ਕੇ। ਤੁਹਾਡੀ ਸੇਵਾ ਚ ਹਾਜ਼ਰ ਆ Bega Sidhu Farm. ਮੰਡੀ ਫੁੱਲ ਭਰੀ ਆ ਜਮਾਂ ਨੱਕੋ ਨੱਕ। ਬੂਰੀ ਮੱਝ ਦਿਖਾ ਦਿੰਦੇ ਬਾਈ ਤੁਹਾਨੂੰ। ਬੂਰੀਆਂ ਵੀ ਆਈਆਂ ਇੱਥੇ, ਕਾਲੀਆਂ ਵੀ ਆਈਆਂ, ਗੋਰੀਆਂ ਵੀ ਆਈਆਂ ਤੇ ਕਾਲੀਆਂ ਵੀ ਆਈਆਂ ਤੇ ਪੀਲੀਆਂ ਵੀ ਆਈਆਂ। ਬਾਈ, ਕੀ ਮੰਗਦਾ ਇਹਦਾ?
140।
140। ਕਿਹੜੇ ਸੂਏ ਸੂਈ ਹੈ ਜੀ?
ਤੀਜਾ ਸੂਆ।
ਤੀਜਾ ਸੂਆ ਸੂਈ ਹੋਈ ਆ, 140 ਰੇਟ। ਤੇ ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।